ਨਿੰਬੂ ਦੀਆਂ ਚਮਤਕਾਰੀ ਚਾਲਾਂ ਜੋ ਤੁਹਾਨੂੰ ਹੈਰਾਨ ਕਰ ਦੇਣਗੀਆਂ। ਨਿੰਬੂ ਦੇ ਇਹਨਾਂ ਸਧਾਰਨ ਨੁਸਖਿਆਂ ਨਾਲ ਪੈਸਾ, ਪਰਿਵਾਰ, ਕੈਰੀਅਰ ਅਤੇ ਸਮੱਸਿਆਵਾਂ ਤੋਂ ਛੁਟਕਾਰਾ ਮਿਲਦਾ ਹੈ। ਨਿੰਬੂ ਦੇ ਇਸ ਉਪਾਅ ਨਾਲ ਤੁਹਾਡੀ ਮਿਹਨਤ ਦਾ ਫਲ ਮਿਲੇਗਾ। ਕਈ ਵਾਰ ਮਿਹਨਤ ਕਰਨ ਦੇ ਬਾਵਜੂਦ ਵੀ ਉਹ ਸਫਲਤਾ ਨਹੀਂ ਮਿਲਦੀ ਜਿਸ ਦਾ ਉਹ ਹੱਕਦਾਰ ਹੁੰਦਾ ਹੈ। ਇਸ ਦੇ ਲਈ ਤੰਤਰ ਸ਼ਾਸਤਰ ਵਿੱਚ ਨਿੰਬੂ ਦੀ ਇਹ ਚਾਲ ਤੁਹਾਡੀ ਮਦਦ ਕਰ ਸਕਦੀ ਹੈ। ਇਸ ਦੇ ਲਈ ਤੁਹਾਨੂੰ ਹਨੂਮਾਨ ਮੰਦਰ ਵਿੱਚ ਇੱਕ ਨਿੰਬੂ ਅਤੇ ਚਾਰ ਲੌਂਗ ਲੈ ਕੇ ਜਾਣਾ ਚਾਹੀਦਾ ਹੈ। ਮੰਦਰ 'ਚ ਹਨੂਮਾਨ ਜੀ ਦੇ ਸਾਹਮਣੇ ਨਿੰਬੂ ਦੇ ਚਾਰੇ ਲੌਂਗ ਰੱਖ ਦਿਓ। ਇਸ ਤੋਂ ਬਾਅਦ ਸੁੰਦਰਕਾਂਡ ਅਤੇ ਹਨੂਮਾਨ ਚਾਲੀਸਾ ਦਾ ਪਾਠ ਕਰੋ। ਫਿਰ ਹਨੂਮਾਨ ਜੀ ਦੀ ਪ੍ਰਾਰਥਨਾ ਕਰੋ ਅਤੇ ਆਪਣੇ ਨਾਲ ਲੌਂਗ ਦੇ ਨਾਲ ਨਿੰਬੂ ਲੈ ਕੇ ਕੰਮ ਸ਼ੁਰੂ ਕਰੋ। ਕੰਮ ਪੂਰਾ ਹੋਣ ਤੋਂ ਬਾਅਦ ਲੌਂਗ ਨਾਲ ਭਰੇ ਹੋਏ ਨਿੰਬੂ ਨੂੰ ਚਲਦੇ ਪਾਣੀ ਵਿੱਚ ਡੁਬੋ ਦਿਓ। ਅਜਿਹਾ ਕਰਨ ਨਾਲ ਤੁਹਾਡੇ ਰੁਕੇ ਹੋਏ ਕੰਮਾਂ ਵਿੱਚ ਤੇਜ਼ੀ ਆਵੇਗੀ ਅਤੇ ਤੁਹਾਡੀ ਸਫਲਤਾ ਦੀ ਸੰਭਾਵਨਾ ਵਧੇਗੀ। ਨਿੰਬੂ ਦਾ ਇਹ ਘੋਲ ਕਾਰੋਬਾਰ ਵਧਾਏਗਾ। ਜੇਕਰ ਕਾਰੋਬਾਰ ਠੀਕ ਨਹੀਂ ਚੱਲ ਰਿਹਾ ਹੈ ਤਾਂ ਨਿੰਬੂ ਦੀ ਇਹ ਛੋਟੀ ਚਾਲ ਤੁਹਾਡੇ ਲਈ ਬਹੁਤ ਕਾਰਗਰ ਹੋਵੇਗੀ। ਇਸ ਦੇ ਲਈ ਸ਼ਨੀਵਾਰ ਨੂੰ ਨਿੰਬੂ ਲੈ ਕੇ ਕੰਮ ਵਾਲੀ ਥਾਂ, ਦੁਕਾਨ ਆਦਿ ਦੀਆਂ ਚਾਰੇ ਦੀਵਾਰਾਂ ਤੇ ਲਗਾਓ। ਇਸ ਤੋਂ ਬਾਅਦ ਨਿੰਬੂ ਨੂੰ ਚਾਰ ਟੁਕੜਿਆਂ 'ਚ ਕੱਟ ਕੇ ਚੌਰਾਹੇ ਦੇ ਚਾਰੇ ਦਿਸ਼ਾਵਾਂ 'ਚ ਸੁੱਟ ਦਿਓ। ਅਜਿਹਾ ਲਗਾਤਾਰ ਸੱਤ ਸ਼ਨੀਵਾਰ ਕਰੋ। ਅਜਿਹਾ ਕਰਨ ਨਾਲ ਵਪਾਰ ਵਿੱਚ ਚੰਗਾ ਵਾਧਾ ਹੋਵੇਗਾ ਅਤੇ ਆਰਥਿਕ ਖੁਸ਼ਹਾਲੀ ਦੇ ਮੌਕੇ ਹੋਣਗੇ। ਨਿੰਬੂ ਦੇ ਇਸ ਉਪਾਅ ਨਾਲ ਕਿਸਮਤ ਤੁਹਾਡਾ ਸਾਥ ਦੇਵੇਗੀ। ਕਈ ਵਾਰ ਅਜਿਹਾ ਹੁੰਦਾ ਹੈ ਕਿ ਕੀਤਾ ਗਿਆ ਕੰਮ ਅਟਕ ਜਾਂਦਾ ਹੈ ਅਤੇ ਕਿਸਮਤ ਤੁਹਾਡੇ ਨਾਲ ਨਹੀਂ ਹੁੰਦੀ। ਇਸ ਦੇ ਲਈ ਇੱਕ ਨਿੰਬੂ ਲੈ ਕੇ ਆਪਣੇ ਸਿਰ ਉੱਤੇ ਸੱਤ ਵਾਰ ਮਾਰ ਕੇ ਦੋ ਟੁਕੜੇ ਕਰ ਲਓ। ਖੱਬੇ ਪਾਸੇ ਦੇ ਟੁਕੜੇ ਨੂੰ ਸੱਜੇ ਪਾਸੇ ਵੱਲ ਸੁੱਟੋ ਅਤੇ ਸੱਜੇ ਪਾਸੇ ਦੇ ਟੁਕੜੇ ਨੂੰ ਖੱਬੇ ਪਾਸੇ ਵੱਲ ਸੁੱਟੋ। ਅਜਿਹਾ ਕਰਨ ਨਾਲ ਕਿਸਮਤ ਹਮੇਸ਼ਾ ਤੁਹਾਡੇ ਨਾਲ ਰਹੇਗੀ। ਤੁਹਾਡੇ ਆਲੇ ਦੁਆਲੇ ਨਕਾਰਾਤਮਕ ਊਰਜਾ ਵੀ ਦੂਰ ਹੋ ਜਾਂਦੀ ਹੈ। ਨਿੰਬੂ ਦਾ ਇਹ ਉਪਾਅ ਖੁਸ਼ਹਾਲੀ ਦੇ ਦਰਵਾਜ਼ੇ ਖੋਲ੍ਹ ਦੇਵੇਗਾ। ਨਿੰਬੂ ਦੀ ਇਹ ਅਸਲ ਆਸਾਨ ਚਾਲ ਤੁਹਾਡੇ ਲਈ ਖੁਸ਼ਹਾਲੀ, ਸ਼ਾਂਤੀ ਦੇ ਦਰਵਾਜ਼ੇ ਖੋਲ੍ਹਣ ਲਈ ਫਾਇਦੇਮੰਦ ਹੋਵੇਗੀ। ਕਈ ਵਾਰ ਕਿਸੇ ਨਾ ਕਿਸੇ ਕਾਰਨ ਤਰੱਕੀ ਤੇ ਖੁਸ਼ਹਾਲੀ ਦੇ ਦਰਵਾਜ਼ੇ ਬੰਦ ਹੋ ਜਾਂਦੇ ਹਨ। ਅਜਿਹੀ ਸਥਿਤੀ ਵਿੱਚ ਨਿੰਬੂ ਲੈ ਕੇ ਚੌਰਾਹੇ ਤੇ ਜਾਓ, ਸਿਰ ਤੋਂ ਪੈਰਾਂ ਤੱਕ ਇੱਕੀ ਵਾਰ ਘੁਮਾਓ। ਇਸ ਨੂੰ ਚਾਰ ਹਿੱਸਿਆਂ 'ਚ ਕੱਟ ਕੇ ਹਰ ਦਿਸ਼ਾ ਵਿੱਚ ਸੁੱਟ ਦਿਓ। ਇਸ ਤੋਂ ਬਾਅਦ ਇੱਕ ਪਾਣੀ ਵਾਲੇ ਨਾਰੀਅਲ ਨੂੰ ਇੱਕੀ ਵਾਰ ਆਪਣੇ ਉੱਤੇ ਮਾਰੋ ਅਤੇ ਇਸ ਨੂੰ ਮੰਦਰ ਲੈ ਜਾਓ।
ਪੂਰੇ ਨਾਰੀਅਲ ਨੂੰ ਸਾੜ ਦਿਓ। ਅਜਿਹਾ ਕਰਨ ਨਾਲ ਹਰ ਰੁਕਾਵਟ ਦੂਰ ਹੋ ਜਾਵੇਗੀ, ਖੁਸ਼ਹਾਲੀ ਆਵੇਗੀ। ਨਿੰਬੂ ਦੇ ਇਸ ਉਪਾਅ ਨਾਲ ਸਾਰੇ ਕੰਮ ਹੋ ਜਾਣਗੇ। ਜੇਕਰ ਤੁਹਾਡਾ ਕੋਈ ਕੰਮ ਅਟਕ ਗਿਆ ਹੈ ਜਾਂ ਤੁਹਾਨੂੰ ਵਧੀਆ ਰੋਜ਼ਗਾਰ ਨਹੀਂ ਮਿਲ ਰਿਹਾ, ਤਾਂ ਬਿਨਾਂ ਕਿਸੇ ਦਾਗ ਦੇ ਇੱਕ ਵੱਡਾ ਨਿੰਬੂ ਲੈ ਕੇ ਰਾਤ ਨੂੰ ਬਾਰਾਂ ਵਜੇ ਤੋਂ ਪਹਿਲਾਂ ਚੌਰਾਹੇ ਤੇ ਜਾਓ। ਇਸ ਦੇ ਚਾਰ ਹਿੱਸਿਆਂ ਵਿੱਚ ਕੱਟੋ ਅਤੇ ਹਰ ਇੱਕ ਵਿੱਚ ਦੂਰ-ਦੂਰ ਤੱਕ ਸੁੱਟ ਦਿਓ, ਦਿਸ਼ਾ ਜਿੱਥੋਂ ਤੱਕ ਸੰਭਵ ਹੋਵੇ ਓਨੀ ਦੂਰ। ਇਸ ਤੋਂ ਇਲਾਵਾ ਐਤਵਾਰ ਨੂੰ ਨਿੰਬੂ 'ਚ ਚਾਰ ਲੌਂਗ ਦੱਬ ਕੇ ਹਨੂਮਾਨ ਮੰਦਿਰ ਜਾ ਕੇ ਓਮ ਸ਼੍ਰੀ ਹਨੂਮਤੇ ਨਮः ਮੰਤਰ ਦਾ ਇੱਕ ਸੌ ਅੱਠ ਵਾਰ ਜਾਪ ਕਰੋ ਅਤੇ ਫਿਰ ਘਰ ਲਿਆਓ। ਅਜਿਹਾ ਕਰਨ ਨਾਲ ਤੁਹਾਡਾ ਕੰਮ ਨਿਸ਼ਚਿਤ ਤੌਰ ਤੇ ਪੂਰਾ ਹੋ ਜਾਵੇਗਾ, ਬਿਹਤਰ ਰੋਜ਼ਗਾਰ ਦੇ ਮੌਕੇ ਆਉਣੇ ਸ਼ੁਰੂ ਹੋ ਜਾਣਗੇ। ਨਿੰਬੂ ਦਾ ਇਹ ਉਪਾਅ ਬੁਰੀ ਨਜ਼ਰ ਨੂੰ ਦੂਰ ਕਰੇਗਾ। ਜੇਕਰ ਕੋਈ ਬੱਚਾ ਜਾਂ ਵਿਅਕਤੀ ਬੁਰੀ ਨਜ਼ਰ ਤੋਂ ਪੀੜਤ ਹੈ, ਤਾਂ ਨਿੰਬੂ ਨੂੰ ਸਿਰ ਤੋਂ ਪੈਰਾਂ ਤੱਕ ਸੱਤ ਵਾਰ ਵਾਰੋ ਅਤੇ ਫਿਰ ਇਸ ਦੇ ਚਾਰ ਟੁਕੜੇ ਕਰ ਲਓ ਅਤੇ ਕਿਸੇ ਸੁੰਨਸਾਨ ਜਗ੍ਹਾ ਜਾਂ ਚੌਰਾਹੇ ਤੇ ਸੁੱਟ ਦਿਓ। ਧਿਆਨ ਰਹੇ, ਅਜਿਹਾ ਕਰਨ ਤੋਂ ਬਾਅਦ ਪਿੱਛੇ ਮੁੜ ਕੇ ਨਾ ਦੇਖੋ। ਅਜਿਹਾ ਕਰਨ ਨਾਲ ਬੁਰੀ ਨਜ਼ਰ ਦੂਰ ਹੋ ਜਾਵੇਗੀ। ਨਿੰਬੂ ਵਾਸਤੂ ਨੁਕਸ ਨੂੰ ਵੀ ਦੂਰ ਕਰਦਾ ਹੈ। ਜਿਸ ਘਰ ਵਿੱਚ ਨਿੰਬੂ ਦਾ ਦਰਖਤ ਹੁੰਦਾ ਹੈ, ਉੱਥੇ ਕੋਈ ਵੀ ਨਕਾਰਾਤਮਕ ਊਰਜਾ ਸਰਗਰਮ ਨਹੀਂ ਹੁੰਦੀ। ਨਿੰਬੂ ਦੇ ਦਰਖਤ ਦੇ ਆਲੇ-ਦੁਆਲੇ ਦਾ ਵਾਤਾਵਰਨ ਸ਼ੁੱਧ ਅਤੇ ਸਕਾਰਾਤਮਕ ਊਰਜਾ ਨਾਲ ਭਰਪੂਰ ਰਹਿੰਦਾ ਹੈ। ਨਿੰਬੂ ਦਾ ਰੁੱਖ ਘਰ ਦੇ ਵਾਸਤੂ ਨੁਕਸ ਨੂੰ ਦੂਰ ਕਰਦਾ ਹੈ। ਜੇਕਰ ਕੋਈ ਦਰਖਤ ਨਹੀਂ ਹੈ, ਤਾਂ ਇੱਕ ਨਿੰਬੂ ਲੈ ਕੇ ਘਰ ਦੇ ਚਾਰੇ ਕੋਨਿਆਂ ਵਿੱਚ ਸੱਤ ਵਾਰ ਘੁਮਾਓ, ਕਿਸੇ ਇਕਾਂਤ ਜਗ੍ਹਾ ਤੇ ਲੈ ਜਾਓ। ਇਹ ਟੁਕੜੇ ਚਾਰ ਟੁਕੜੇ ਕਰੋ। ਨਿੰਬੂ ਦੇ ਇੱਕ ਟੁਕੜੇ ਨੂੰ ਇੱਕ ਇੱਕ ਟੁਕੜੇ ਨੂੰ ਚਾਰੇ ਦਿਸ਼ਾਵਾਂ ਵਿੱਚ ਸੁੱਟ ਦਿਓ ਤੇ ਵਾਪਸ ਆ ਜਾਓ। ਵਾਪਸੀ ਵੇਲੇ ਪਿੱਛੇ ਮੁੜ ਕੇ ਨਾ ਦੇਖੋ। ਨੌਕਰੀ ਪ੍ਰਾਪਤ ਕਰਨ ਲਈ ਇੱਕ ਨਿੰਬੂ ਤੇ ਚਾਰ ਲੌਂਗ ਦੱਬੋ। ਓਮ ਸ਼੍ਰੀ ਹਨੂਮਤੇ ਨਮः ਮੰਤਰ ਦਾ ਇੱਕ ਸੌ ਅੱਠ ਵਾਰ ਜਪ ਕਰੋ ਅਤੇ ਨਿੰਬੂ ਨੂੰ ਆਪਣੇ ਨਾਲ ਲੈ ਜਾਓ। ਤੁਹਾਡਾ ਕੰਮ ਜ਼ਰੂਰ ਪੂਰਾ ਹੋਵੇਗਾ। ਜੇਕਰ ਤੁਹਾਨੂੰ ਕੋਈ ਕੰਮ ਜਾਂ ਕੰਮ ਨਹੀਂ ਮਿਲ ਰਿਹਾ, ਇੱਧਰ ਉੱਧਰ ਭਟਕ ਰਹੇ ਹੋ, ਤਾਂ ਬਿਨਾਂ ਕਿਸੇ ਦਾਗ ਦੇ ਇੱਕ ਵੱਡਾ ਨਿੰਬੂ ਲੈ ਕੇ ਰਾਤ ਨੂੰ ਗਿਆਰਾਂ ਵਜੇ ਚੌਰਾਹੇ ਤੇ ਜਾਓ। ਇਸ ਦੇ ਚਾਰ ਹਿੱਸਿਆਂ ਵਿੱਚ ਕੱਟੋ, ਚਾਰੇ ਦਿਸ਼ਾਵਾਂ ਵਿੱਚ ਦੂਰ-ਦੂਰ ਤੱਕ ਸੁੱਟ ਦਿਓ। ਨਤੀਜੇ ਵਜੋਂ ਬੇਰੁਜ਼ਗਾਰੀ ਦੀ ਸਮੱਸਿਆ ਖਤਮ ਹੋ ਜਾਵੇਗੀ। ਰੋਗ ਤੋਂ ਛੁਟਕਾਰਾ ਪਾਉਣ ਲਈ ਜੇਕਰ ਘਰ ਦਾ ਕੋਈ ਵਿਅਕਤੀ ਜਾਂ ਬੱਚਾ ਰੋਗ ਤੋਂ ਪੀੜਤ ਹੈ, ਅਤੇ ਬਹੁਤ ਦਵਾਈਆਂ ਖਾਣ ਦੇ ਬਾਵਜੂਦ ਠੀਕ ਨਹੀਂ ਹੋ ਰਿਹਾ, ਤਾਂ ਸ਼ਨੀਵਾਰ ਨੂੰ ਨਿੰਬੂ ਲੈ ਕੇ ਮਰੀਜ਼ ਦੇ ਉੱਤੋਂ ਦੀ ਸੱਤ ਵਾਰ ਉਲਟਾ ਘੁਮਾਓ। ਫਿਰ ਨਿੰਬੂ ਨੂੰ ਸਿਰ ਤੋਂ ਪੈਰਾਂ ਤੱਕ ਹੌਲੀ-ਹੌਲੀ ਘੁਮਾਓ ਅਤੇ ਵਿਚਕਾਰ ਤੋਂ ਕੱਟ ਲਓ। ਸ਼ਾਮ ਨੂੰ ਦੋਨੇ ਟੁਕੜਿਆਂ ਨੂੰ ਦੋ ਦਿਸ਼ਾਵਾਂ ਵਿੱਚ ਸੁੱਟ ਦਿਓ। ਬਿਹਤਰ ਹੋਵੇਗਾ ਜੇ ਤੁਸੀਂ ਕਿਸੇ ਮਾਹਰ ਤੋਂ ਪੁੱਛ ਕੇ ਇਹ ਚਾਲ ਕਰੋ, ਕਿਉਂਕਿ ਇਸ ਵਿੱਚ ਤੁਹਾਡੇ ਸਮੇਂ ਦਾ ਵਿਸ਼ੇਸ਼ ਮਹੱਤਵ ਹੈ। ਜੇਕਰ ਰੋਗ ਤੁਹਾਡਾ ਪਿੱਛਾ ਨਹੀਂ ਛੱਡ ਰਿਹਾ, ਤਾਂ ਤਿੰਨ ਪੱਕੇ ਨਿੰਬੂ ਲੈ ਕੇ ਇੱਕ ਦਾ ਰੰਗ ਨੀਲਾ, ਇੱਕ ਨੂੰ ਕਾਲੀ, ਤੀਜੇ ਨੂੰ ਲਾਲ ਸਿਆਹੀ ਲਗਾਓ। ਹੁਣ ਤਿੰਨਾਂ ਨਿੰਬੂਆਂ ਨੂੰ ਇੱਕ ਪੂਰੀ ਪੂਰੀ ਲੌਂਗ ਪਾ ਦਿਓ। ਇਸ ਤੋਂ ਬਾਅਦ ਪਿਸੀ ਹੋਈ ਚੀਨੀ ਦੇ ਬਣੇ ਤਿੰਨ ਮੋਟੇ ਲੱਡੂ, ਤਿੰਨ ਲਾਲ ਤੇ ਪੀਲੇ ਫੁੱਲ ਲੈ ਕੇ ਰੁਮਾਲ ਵਿੱਚ ਬੰਨ੍ਹ ਲਓ। ਹੁਣ ਇਸ ਨੂੰ ਪ੍ਰਭਾਵਿਤ ਵਿਅਕਤੀ ਉੱਤੋਂ ਦੀ ਸੱਤ ਵਾਰ ਘੁਮਾਓ ਅਤੇ ਵਗਦੇ ਪਾਣੀ ਵਿੱਚ ਵਹਿਣ ਦਿਓ। ਧਿਆਨ ਰੱਖੋ, ਵਹਾਣ ਵੇਲੇ ਕੋਈ ਨੇੜੇ ਨਾ ਖੜਾ ਹੋਵੇ। ਬੱਚਾ ਪੈਦਾ ਕਰਨ ਲਈ ਉਪਾਅ। ਇਹ ਉਪਾਅ ਕਿਸੇ ਮਾਹਿਰ ਦੀ ਸਲਾਹ ਤੋਂ ਬਾਅਦ ਹੀ ਕਰੋ। ਉੱਤਰਾ ਫਾਲਗੁਨੀ ਨਕਸ਼ਤਰ ਵਿੱਚ ਨਿੰਬੂ ਦੀ ਜੜ ਲਿਆਓ। ਇਸ ਨੂੰ ਗਾਂ ਦੇ ਦੁੱਧ ਵਿੱਚ ਮਿਲਾ ਕੇ ਕਿਸੇ ਬੇਔਲਾਦ ਔਰਤ ਨੂੰ ਖਿਲਾਓ, ਉਸ ਨੂੰ ਪੁੱਤਰ ਦੀ ਬਖਸ਼ਿਸ਼ ਹੋਵੇਗੀ। ਖੁਸ਼ਹਾਲੀ ਦੇ ਦਰਵਾਜ਼ੇ ਖੋਲ੍ਹਣ ਲਈ ਕਈ ਵਾਰ ਕਿਸੇ ਵਿਅਕਤੀ ਕੋਲ ਪੈਸੇ ਦੀ ਆਮਦ ਰੁਕ ਜਾਂਦੀ ਹੈ, ਖੁਸ਼ਹਾਲੀ ਦੇ ਦਰਵਾਜ਼ੇ ਬੰਦ ਹੋ ਜਾਂਦੇ ਹਨ, ਹਰ ਤਰ੍ਹਾਂ ਦੀ ਤਰੱਕੀ ਰੁਕ ਜਾਂਦੀ ਹੈ। ਇਉਂ ਲੱਗਦਾ ਹੈ ਜਿਵੇਂ ਕਿਸੇ ਨੇ ਬੰਨ੍ਹ ਦਿੱਤਾ ਹੋਵੇ। ਜੇਕਰ ਤੁਸੀਂ ਵੀ ਉਸੇ ਤਰ੍ਹਾਂ ਮਹਿਸੂਸ ਕਰ ਰਹੇ ਹੋ ਜਿਵੇਂ ਕੋਈ ਵਿਅਕਤੀ ਰੱਸੀ ਨਾਲ ਬੰਨ੍ਹਣ ਤੋਂ ਬੇਵੱਸ ਮਹਿਸੂਸ ਕਰਦਾ ਹੈ, ਤਾਂ ਇਹ ਉਪਾਅ ਅਜ਼ਮਾਓ। ਇੱਕ ਨਿੰਬੂ ਲਓ, ਇੱਕ ਚੌਰਾਹੇ ਤੇ ਜਾਓ, ਆਪਣੇ ਉੱਤੋਂ ਦੀ ਸੱਤ ਵਾਰ ਵਾਰ ਕੇ ਇਸ ਨੂੰ ਦੋ ਹਿੱਸਿਆਂ ਵਿੱਚ ਕੱਟੋ। ਇੱਕ ਹਿੱਸੇ ਨੂੰ ਪਿੱਛੇ ਵੱਲ ਸੁੱਟੋ ਅਤੇ ਦੂਜੇ ਹਿੱਸੇ ਨੂੰ ਅੱਗੇ ਵੱਲ ਸੁੱਟ ਦਿਓ। ਕੰਮ ਹੋ ਜਾਊ ਅਤੇ ਘਰ ਆ ਜਾਓ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ, ਤਾਂ ਇਹ ਵੀਡੀਓ ਵੱਧ ਤੋਂ ਵੱਧ ਆਪਣੇ ਦੋਸਤਾਂ ਨੂੰ ਸ਼ੇਅਰ ਕਰੋ ਤਾਂ ਕਿ ਉਹ ਵੀ ਇਹ ਜਾਣਕਾਰੀ ਹਾਸਿਲ ਕਰ ਸਕਣ ਅਤੇ ਸਾਡੀ ਵੀਡੀਓ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਕਿ ਅਸੀਂ ਤੁਹਾਡੇ ਤੱਕ ਹੋਰ ਚੰਗੀ ਚੰਗੀ ਜਾਣਕਾਰੀ ਲੈ ਕੇ ਆ ਸਕੀਏ। ਖੁਸ਼ ਰਹੋ, ਮਸਤ ਰਹੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।